ਜਿਹੜੀਆਂ ਕਈ ਕਈ ਸਾਲਾਂ ਤੋਂ ਜਿਨ੍ਹਾਂ ਦੀ ਸਫਾਈ ਹੀ ਨਹੀਂ ਹੋਈ। ਅਸੀਂ ਪਿੱਛੇ ਵੀ ਜਿਹੜਾ ਸਾਡੇ ਨੋਟਿਸ ਵਿੱਚ ਆਇਆ ਸੀ, ਉਹਦੀ ਵੀ ਅਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਸਾਲ ਸਫਾਈ ਕਰਾਈ ਸੀ, ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਹੋਰ ਸ਼ਹਿਰ ਦੀਆਂ ਮੇਨ ਲਾਈਨਾਂ ਸੀਵਰੇਜ ਦੀਆਂ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਦੀਆਂ, ਕਦੇ ਵੀ ਕਿਸੇ ਵੀ ਇਹ ਜਿਹੜੀਆਂ ਸੀਵਰੇਜ ਦੀਆਂ ਲਾਈਨਾਂ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਹੁਣ ਜਦੋਂ ਪ੍ਰੋਬਲਮ ਬਹੁਤ ਵੱਡੀ ਜਿਹੜੀ ਹੈ ਬਣੀ, ਤਾਂ ਜਿਹੜਾ ਉਹਦੇ ਬਾਅਦ ਅਸੀਂ ਜਿਹੜਾ ਟੈਂਡਰ ਲਗਾਇਆ ਹੈ, ਤਕਰੀਬਨ ਚੁਹੱਤਰ ਲੱਖ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਫਾਈ ਦਾ ਕੰਮ ਅੱਜ ਤੋਂ ਜਿਹੜਾ ਸ਼ੁਰੂ ਕੀਤਾ ਗਿਆ ਹੈ। ਔਰ ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ, ਮੁਹੱਲਿਆਂ ਵਿੱਚ, ਉਹਨਾਂ ਸਾਰੇ ਵਾਰਡਾਂ ਦੇ ਵਿੱਚ, ਉਹਨਾਂ ਦੀਆਂ ਗਲੀਆਂ ਦੇ ਵਿੱਚ ਜਾ ਕੇ ਇਹ ਜਿਹੜੀਆਂ ਵੱਡੀਆਂ ਮਸ਼ੀਨਾਂ ਆਪਾਂ ਬਾਹਰੋਂ ਜਿਹੜੀਆਂ ਆਈਆਂ ਨੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਸੀਵਰੇਜ ਸਫਾਈ ਲਈ, ਇਹ ਸਾਰੇ ਸ਼ਹਿਰ ਦੇ ਵਿੱਚ ਜਾ ਕੇ ਸੀਵਰੇਜ ਦੀ ਚੰਗੀ ਤਰ੍ਹਾਂ ਸਫਾਈ ਕਰੂਗੀ ਤਾਂ ਕਿ ਕਿਸੇ ਵੀ ਥਾਂ ਤੇ ਅੱਗੇ ਤੋਂ ਕੋਈ ਪ੍ਰੋਬਲਮ ਨਾ ਆਵੇ। ਔਰ ਇਸ ਦੀ ਜਿਹੜਾ ਚੁਹੱਤਰ ਲੱਖ ਰੁਪਏ ਦੀ ਜਿਹੜੀ ਕੀਮਤ ਹੈ ਦੇ ਨਾਲ ਜਿਹੜਾ ਟੈਂਡਰ ਉਹ ਲਾ ਕੇ ਜਿਹੜਾ ਕੰਮ ਅੱਜ ਸ਼ੁਰੂ ਕਰਵਾਇਆ ਗਿਆ।
ਕਮੀ ਕਿੱਥੇ ਲੱਗਦੀ, ਕਿਉਂ ਇੰਨੀ ਬਲੋਕੇਜ ਹੁੰਦੀ ਹੈ ਸੀਵਰੇਜ?
ਕਮੀ ਦੇਖੋ, ਜਿਹੜਾ ਸਮਾਂ ਹੁੰਦਾ ਸੀਵਰੇਜ ਦਾ, ਬਲੋਕੇਜ ਤਾਂ ਹੁੰਦੀ ਹੈ ਕਿ ਸਮੇਂ-ਸਮੇਂ ਤੇ ਸੀਵਰੇਜ ਦੀ ਪਾਈਪਲਾਈਨ ਜਿਹੜੀ ਹੁੰਦੀ ਉਹਨੂੰ ਸਾਫ਼ ਕੀਤਾ ਜਾਣਾ ਚਾਹੀਦਾ। ਜਿਹੜਾ ਵੇਸਟ ਜਿਹੜਾ ਕੋਈ ਵੀ ਹੈ, ਸਾਰਾ ਸੀਵਰੇਜ ਦੀ ਲਾਈਨਾਂ ਦੇ ਵਿੱਚ ਜਾਂਦਾ ਹੈ ਔਰ ਉਹ ਜਿੱਥੇ ਵੀ ਤੱਕ ਸੀਵਰੇਜ ਜਾਂਦਾ ਤਾਂ ਬਲੋਕੇਜ ਹੋਣਾ ਕਈ ਸਾਲਾਂ ਬਾਅਦ ਸੁਭਾਵਿਕ ਹੀ ਹੈ ਕਿ ਬਲੋਕੇਜ ਹੋਊਗੀ, ਤਾਂ ਉਹਨੂੰ ਸਫਾਈ ਜਿਹੜੀ ਉਹਦੀ ਬੜੀ ਜ਼ਰੂਰੀ ਹੁੰਦੀ ਹੈ। ਜਿਹੜਾ ਕਈ ਸਾਲਾਂ ਤੋਂ ਦੇਖੋ ਸ਼ਹਿਰ ਦੇ ਵਿੱਚ ਸਫਾਈ ਦੇ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਬੜਾ ਬੜੀ ਵੱਡੀ ਪ੍ਰੋਬਲਮ ਆਈ, ਜਿਹੜੀ ਪਾਣੀ ਸੜਕਾਂ ਤੇ ਆਉਣਾ ਸ਼ੁਰੂ ਹੋ ਗਿਆ ਔਰ ਪਾਣੀ ਜਿਹੜਾ ਸੜਕਾਂ ਤੇ ਘਰਾਂ ਦੇ ਵਿੱਚ ਲੋਕਾਂ ਦੇ ਦਾਖਲ ਹੋਣਾ ਸ਼ੁਰੂ ਹੋ ਗਿਆ। ਔਰ ਇਸ ਤੋਂ ਬਾਅਦ ਜਦੋਂ ਇਹ ਪ੍ਰੋਬਲਮ ਆਈ ਤਾਂ ਬੜੀ ਵੱਡੀ ਲੋੜ ਸੀਗੀ ਜਿਹੜੀ ਸੀਵਰੇਜ ਦੇ ਪਾਈਪਾਂ ਦੀ ਸਫਾਈ ਦੀ, ਜੋ ਅੱਜ ਅਸੀਂ ਉਹ ਕੰਮ ਸਾਰਾ ਦੁਬਾਰਾ ਫਿਰ ਪਿਛਲੇ ਸਾਲ ਵੀ ਕਰਾਇਆ ਸੀ। ਉਹ ਕਈ ਥਾਵਾਂ ਤੇ ਜਿੱਥੇ ਪ੍ਰੋਬਲਮ ਆਈ ਸੀ, ਹੁਣ ਜਿੱਥੇ ਹੁਣ ਪ੍ਰੋਬਲਮ ਆਈ ਹੈ ਉਹ ਸਾਰੀਆਂ ਹੁਣ ਪਾਈਪਾਂ ਦਾ ਜਿਹੜਾ ਸਫਾਈ ਦਾ ਕੰਮ ਸ਼ੁਰੂ ਕਰਵਾਇਆ।